ਲਓ ਜੀ ਦੋਸਤੋ, ਅਸੀਂ ਆ ਗਏ ਮੰਮੀ ਦੀ ਪੈਨਸ਼ਨ ਲੈ ਕੇ, ਜੋ ਕਿ ਸਾਡੇ ਮਿਲਦੀ ਆ ਭਵਾਨੀਗੜ੍ਹ। ਦੇਖੋ ਜੀ, ਪੈਸੇ ਲੈ ਕੇ ਆਏ, ਮੰਮੀ ਦੀ ਪੈਨਸ਼ਨ ਆਈ ਆ। ਦੇਖੋ ਜੀ ਦੋਸਤੋ, ਇਹ ਹੈਗੀ ਆ ਮੇਰੀ ਮੰਮੀ ਦੀ ਪੈਨਸ਼ਨ ਆਈ ਆ। ਦੇਖੋ, ਇਹ ਸਰਕਾਰੀ ਮੁਲਾਜ਼ਮ ਆ, ਇਹਦੀ ਪੈਨਸ਼ਨ ਆਂਦੀ ਆ ਹਰ ਮਹੀਨੇ। ਤੇ ਲਓ ਜੀ ਦੋਸਤੋ, ਅਸੀਂ ਇਹ ਬਣਾਇਆ ਜੀ, ਭਾਬ- ਭਾਬੀ ਨੇ ਸਾਗ ਬਣਾਇਆ ਜੀ। ਦੇਖੋ ਜੀ, ਦੇਖੋ, ਭਾਣਜੀ ਕਹਿੰਦੀ ਆ ਸਾਰੀ ਲੈ ਜਾਓ ਤੁਸੀਂ। ਲਓ ਜੀ, ਅਸੀਂ ਸਾਗ ਵੀ ਲੈ ਕੇ ਜਾਵਾਂਗੇ। ਤੇ ਮੰਮੀ ਦੀ ਆ ਪੈਨਸ਼ਨ ਲੱਗੀ ਹੋਈ ਹੈ ਨਾ, ਸਰਕਾਰੀ ਤੇ ਮੁਲਾਜ਼ਮ ਆ ਇਹ, ਤਾਂ ਕਰਕੇ ਸਰਕਾਰੀ ਪੈਨਸ਼ਨ ਲੱਗੀ ਹੋਈ ਹੈ। ਹੈਲੋ ਦੋਸਤੋ, ਗੁੱਡ ਮਾਰਨਿੰਗ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ ਹੈ, ਮਾਧਵ ਵੀ ਹੋ ਗਿਆ ਰੈਡੀ ਸ਼ੈਡੀ, ਜੋ ਕਿ ਚਾਹ ਲੈ ਕੇ ਜਾ ਰਿਹਾ ਦੁਕਾਨ ਤੇ। ਫਿਰ ਚੱਲਾਂਗੇ ਅਸੀਂ ਸਰਕਾਰੀ ਹਸਪੀਟਲ। ਲਓ ਤਾਂ ਲਿਆ ਪਰਚੀ ਪੁਰਚੀ, ਉਹ ਦਵਾਈ ਦਵਾਈ ਲੈ ਕੇ ਆ ਫਟਾਫਟ। ਤੇ ਲਓ ਜੀ, ਚਾਹ ਵੀ ਬਣ ਗਈ, ਸਾਰਾ ਕੁਝ ਹੋ ਗਿਆ। ਜਵਾਕ ਬਾਗੇ ਸਕੂਲ, ਨੈਂਸੀ ਸੋਨੀ। ਤੇ ਲਓ ਜੀ, ਮਯੰਕ ਰਾਣਾ ਇੱਧਰ, ਤੇ ਇੱਧਰ ਉਹ ਰੋ ਰਿਹਾ ਏ ਤੇ ਦੁੱਧ ਪੀ ਰਿਹਾ ਏ। ਤੇ ਸਕੂਟਰੀ ਨਹੀਂ ਖੜੀ ਬਾਹਰ, ਆਪਾਂ ਪੈਦਲ ਜਾਵਾਂਗੇ ਦੁਕਾਨ ਤੇ। ਇੱਕ ਤਾਂ ਪਿੰਡ ਬਾਗੀ ਸਕੂਟਰੀ ਆਪਣੀ, ਇੱਕ ਆਪਣੀ ਉਰੇ ਆ। ਤੇ ਆਪਾਂ ਹੁਣ ਪੈਦਲ ਜਾਵਾਂਗੇ ਦੁਕਾਨ ਤੇ, ਸਕੂਟਰੀ ਉੱਥੋਂ ਚੱਕਾਂਗੇ, ਫਿਰ ਚੱਲਾਂਗੇ, ਠੀਕ ਆ। ਤੇ ਲਓ ਜੀ ਦੋਸਤੋ, ਮਿਲਦੇ ਆ ਫਿਰ ਤੁਹਾਨੂੰ ਥੋੜੀ ਦੇਰ ਚ ਦੁਕਾਨ ਤੇ ਜਾ ਕੇ। ਤੁਹਾਨੂੰ ਦਿਖਾਣਾ ਹੈ ਕੀ ਕੀ ਵੈਰਾਈਟੀ ਆਈ ਹੈ, ਇੱਕ ਵਾਰ ਤੁਹਾਨੂੰ ਜ਼ਰੂਰ ਦਰਸ਼ਨ ਕਰਾਉਣਾ ਹੈ ਦੁਕਾਨ ਦੇ ਮਾਲ ਦੀ, ਠੀਕ ਆ ਦੋਸਤੋ। ਮੇਰੇ ਨਾਲ ਬਣੇ ਰਹੋ ਤੁਸੀਂ, ਮੈਂ ਸਾਰਾ ਕੁਝ ਅੱਜ ਤੁਹਾਨੂੰ ਦਿਖਾਊਂਗਾ, ਠੀਕ ਆ ਦੋਸਤੋ। ਫਿਰ ਜਾਵਾਂਗੇ ਅਸੀਂ ਹਸਪੀਟਲ। ਟਾਈਮ ਥੋੜਾ ਹੀ ਰਹਿ ਗਿਆ ਸਾਡੇ ਕੋਲ, ਦਸ ਮਿੰਟ ਨੇ। ਪੰਜ ਮਿੰਟ 'ਚ ਤੁਹਾਨੂੰ ਮੈਂ ਸਾਰੀ ਦੁਕਾਨ ਦੀ ਉਹ ਦਿਖਾ ਦੂੰਗਾ ਤੇ ਫਿਰ ਪੰਜ ਮਿੰਟਾਂ 'ਚ ਅਸੀਂ ਹਾਂ ਨਵੀਂ ਕੈਟਲ ਲੈ ਨਵੀਂ ਕੈਟਲ ਲੈ ਕੇ ਆਏ। ਚਲੋ ਦੋਸਤੋ, ਮਿਲਦੇ ਆਂ ਫਿਰ। ਪਰਚੀ ਆ ਗਈ ਆ ਆਪਣੀ ਤੇ ਚਲੋ ਜੀ, ਮਿਲਦੇ ਆਂ ਫਿਰ ਆਪਾਂ, ਠੀਕ ਆ ਦੋਸਤੋ। ਚਲੋ ਜੀ, ਚੱਲੀਏ ਜੀ, ਚਲੋ ਜੀ, ਚੱਲਦੇ ਆਂ, ਚੱਲੀਏ। ਚਲੋ ਜੀ, ਆ ਜਾਓ ਫਿਰ, ਚੱਲਦੇ ਆਂ ਹੁਣ ਅਸੀਂ ਦੁਕਾਨ ਤੇ, ਠੀਕ ਆ। ਗੇਟ ਲਾ ਲਓ ਫਿਰ। ਓਕੇ ਜੀ, ਮਿਲਦੇ ਆਂ ਫਿਰ ਦੁਕਾਨ ਤੇ ਜਾ ਕੇ। ਜੀ ਅੱਜ ਬਾਈ ਡਾਕਟਰ ਅਸੀਂ ਆਏ ਸਰਕਾਰੀ ਹਸਪੀਟਲ 'ਚ, ਛੁੱਟੀ ਦੀ ਆ ਮਾਧਵ ਬਾਈ। ਚਲੋ ਜੀ, ਹੁਣ ਪ੍ਰਾਈਵੇਟ ਚੱਲਦੇ ਆਂ ਆਪਾਂ, ਪ੍ਰਾਈਵੇਟ ਮਿਲਣਗੇ ਹੁਣ, ਠੀਕ ਆ ਦੋਸਤੋ, ਠੀਕ ਆ। ਆਪਾਂ ਹੁਣ ਮੋਟਰਸਾਈਕਲ। ਦੋਸਤੋ, ਲੋ ਜੀ, ਮਾਧਵ ਨੂੰ ਲੈ ਕੇ ਆ ਗਏ ਸਰਕਾਰੀ ਹਸਪੀਟਲ 'ਚ। ਅੱਜ ਡਾਕਟਰ ਸਾਹਿਬ ਦੀ ਛੁੱਟੀ ਸੀ ਤੇ ਮਾਧਵ ਦੇ ਵਾਸਤੇ ਲੈ ਕੇ ਆਏ ਹਾਂ ਅਸੀਂ ਥਰਮਾਮੀਟਰ ਤੇ ਜੋ ਕਿ ਬੁਖਾਰ ਚੱਕਣੇ ਔਰ ਦਵਾਈਆਂ ਲੈ ਕੇ ਆਏ ਆ। ਤੇ ਅੱਜ ਸਰਕਾਰੀ ਹਸਪੀਟਲ ਛੁੱਟੀ ਦੀ, ਉਹੀ ਡਾਕਟਰ ਆਪਣੇ ਕਲੀਨਿਕ 'ਚ ਬੈਠਦਾ ਏ ਤੇ ਅੱਜ ਛੁੱਟੀ ਹੁੰਦੀ ਆ ਉਹਨਾਂ ਦੀ ਮੰਗਲਵਾਰ ਤੇ ਸ਼ੁੱਕਰਵਾਰ ਦੀ ਸਰਕਾਰੀ 'ਚ ਦੋ ਦਿਨ, ਤੇ ਉਹ ਆਪਣੇ ਉਹਦੇ 'ਚ ਬੈਠਦੇ ਨੇ। ਤੇ ਅੱਜ ਅਸੀਂ ਫਿਰ ਉਹਨਾਂ ਦੇ ਲਵੇ ਜਾ ਕੇ ਦਿਖਾ ਕੇ ਆਏ ਆ, ਠੀਕ ਆ ਦੋਸਤੋ। ਸ਼ੌਪ ਤੇ ਤਾਂ ਨਹੀਂ ਦਿਖਾ ਕੇ ਆਏ ਤੇ ਉਹ ਪੋਚਾ ਲਾ ਰਹੇ ਤੇ ਸੁਨੀਲ ਰਾਣਾ ਤੇ ਅ, ਗੁਰਸੇਵਕ ਸਿੰਘ, ਤਾਂ ਕਰਕੇ ਅਸੀਂ ਬਾਹਰ ਚਾਹ ਫੜਾ ਕੇ ਆ ਗਏ ਸੀ ਤੇ ਟਾਈਮ ਵੀ ਹੋ ਗਿਆ ਸੀ। ਜਾਂ ਪਤਾ ਲੱਗਿਆ ਜਾ ਕੇ ਉੱਥੇ ਸਾਡੇ ਦਸ ਰੁਪਏ ਪਰਚੀਆਂ ਦੀ ਵੀ ਖਰਾਬ ਹੋ ਗਏ, ਜਿਹੜੀ ਅਸੀਂ ਸ- ਆਪਣੀ ਐਕਟਿਵਾ ਖੜਾਈ ਤੀ, ਸਕੂ- ਸਕੂਟਰੀ ਵਗੈਰਾ। ਤੇ ਚਲੋ ਕੋਈ ਗੱਲ ਨਹੀਂ। ਤੇ ਮੈਂ ਉਹ ਪੁੱਛ ਰਹੀ ਤੀ ਉੱਥੇ ਨਰਸ ਜਿਹੜੀ ਲੱਗੀ ਹੋਈ ਆ, ਕਹਿੰਦੀ ਰਵੀਤਾ ਰਾਣੀ ਠੀਕ ਆ? ਮੈਂ ਠੀਕ ਆ ਜੀ। ਤੇ ਚਲੋ ਜੀ ਦੋਸਤੋ, ਦਵਾਈ ਲੈ ਆਏ, ਦਵਾਈ ਆਪਾਂ ਨੇ ਸਮਝਾਤੀ ਆ ਤੇ ਉਵੇਂ ਉਵੇਂ ਦੇਣੀ ਆ। ਤੇ ਲਓ ਜੀ ਮਿੱਤਰੋ, ਚੱਲਦੇ ਆ ਸ਼ਾਪ ਤੇ, ਫੇਰ ਸਾਡੇ ਨਾਲ ਬਣੇ ਰਹੋ ਤੁਸੀਂ। ਪਰ ਮੈਂ ਸੋਚਦਾ ਕਿ ਮੰਮੀ ਨੂੰ ਪੈਨਸ਼ਨ ਦਵਾ ਲਈਏ। ਮੰਮੀ ਕਹਿੰਦੀ ਆ ਮੈਨੂੰ ਪੈਨਸ਼ਨ ਦਵਾ ਲਿਆਓ, ਪੈਨਸ਼ਨ ਦਵਾ ਕੇ ਲੈਂਦੇ ਹਾਂ, ਕਿਉਂਕਿ ਇਹ ਨਾਨਕ ਮਾਮਿਆਂ ਦੇ ਗਈ ਸੀ, ਚਾਰ ਪੰਜ ਮਹੀਨੇ ਉੱਥੇ ਲਏ ਆ ਜੀ ਤੇ ਦੋ ਮਹੀਨੇ ਉਰੇ ਹੋ ਗਏ, ਇਹਨੂੰ ਛੇ ਮਹੀਨੇ ਦੀ ਪੈਨਸ਼ਨ ਪਈ ਆ ਲੱਗਦਾ ਇਹਦੀ, ਵੱਧ ਬੇਸ਼ੱਕ ਹੋਵੇ। ਚਲੋ ਚੱਲਦੇ ਹਾਂ, ਦੇਖਦੇ ਹਾਂ ਕਿੰਨੇ ਟਾਈਮ ਦੀ। ਚੱਲੀਏ ਮੰਮੀ ਫਿਰ? ਹੈਂ? ਲੈ ਜੀ, ਇਹ ਤਾਂ ਹਜੇ ਕਹਿੰਦੇ ਮੈਂ ਨਹਾ ਕੇ ਆਉਂਗੀ, ਟਾਈਮ ਲਾਊਗੀ ਇਹ ਬਹੁਤ। ਬਸ ਆਪਾਂ ਫਿਰ ਕੱਲ੍ਹ ਨੂੰ ਚੱਲਦੇ ਆਂ ਫਿਰ, ਠੀਕ ਆ ਦੋਸਤੋ?
ਦਵਾ ਲੈ ਫਿਰ, ਕੱਲ ਮੈਂ ਬਾਜ਼ਾਰ ਜਾਣਾ।
ਚਲੋ ਫਿਰ ਜੇ ਕਹਿੰਦੇ ਉਹ ਰਵੀਤਾ ਰਾਣੀ ਬੋਲਦੀ ਅਸੀਂ ਕੱਲ੍ਹ ਨੂੰ ਬਾਜ਼ਾਰ ਜਾਣਾ ਹੈ।
ਜਲਦੀ ਨਾ।
ਚੱਲ ਐਂ ਕਰ ਫਿਰ, ਮੂੰਹ ਹੱਥ ਧੋ ਲੈ ਫਿਰ। ਚਲੋ ਦੋਸਤੋ, ਚੱਲਦੇ ਆਂ ਫਿਰ ਆਪਾਂ, ਠੀਕ ਆ, ਓਕੇ। ਲਓ ਜੀ ਦੋਸਤੋ, ਤਿਆਰ ਹੋ ਗਏ ਆਂ, ਚੱਲਦੇ ਆਂ ਹੁਣ। ਦੇਖੋ ਜੀ, ਓਕੇ ਦੀ ਰਿਪੋਰਟ ਹੋ ਗਿਆ, ਚੱਲਦੇ ਆਂ ਹੁਣ ਅਸੀਂ, ਮਿਲਦੇ ਆਂ ਥੋੜੀ ਦੇਰ ਚ, ਠੀਕ ਆ ਦੋਸਤੋ? ਓਕੇ ਦੀ ਰਿਪੋਰਟ। ਲਓ ਜੀ ਦੋਸਤੋ, ਆ ਗਏ ਅਸੀਂ ਆਪਣੇ ਘਰੇ ਪਿੰਡ ਤੇ ਲੈ ਕੇ ਆਏ ਆ ਇਹਨਾਂ ਵਾਸਤੇ। ਇਹ ਨੱਚਦੇ ਫਿਰਦੇ ਨੇ ਨਾ, ਤਾਂ ਕਰਕੇ ਅਸੀਂ ਇਹਨਾਂ ਵਾਸਤੇ ਬੂਫਰ ਲੈ ਕੇ ਆਏ। ਲਓ ਜੀ, ਬੂਫਰ ਲਿਆ ਇਹਨਾਂ ਵਾਸਤੇ ਤੇ ਆ ਗਏ ਅਸੀਂ, ਦੇਖੋ ਜੀ। ਤੇ ਲਓ ਜੀ, ਇਹ ਥਲ ਪੌਸ ਬੁਣ ਰਹੇ ਨੇ, ਦੇਖੋ ਦੋਸਤੋ। ਲਓ ਜੀ, ਓਕੇ ਦੀ ਰਿਪੋਰਟ ਹੈ। ਇੱਧਰ ਦੇਖੋ ਜੀ, ਇੱਧਰ ਕੱਪੜੇ ਧੋਏ ਜਾ ਰਹੇ ਨੇ। ਤੇ ਚਲੋ ਜੀ, ਪੈਨਸ਼ਨ ਲੈ ਕੇ ਆ ਰਹੇ ਮੰਮੀ ਜੀ ਅਸੀਂ ਤਾਂ, ਕਿਉਂਕਿ ਦ- ਉਹ ਬੰਦ ਹੋ ਜੂ ਫਿਰ ਬੈਂਕ, ਕੀ ਫਾਇਦਾ ਫਿਰ। ਚਲੋ ਜੀ, ਮਿਲਦੇ ਹਾਂ ਫਿਰ ਥੋੜੀ ਦੇਰ ਚ, ਠੀਕ ਹੈ ਦੋਸਤੋ। ਜਵਾਕ ਤਾਂ ਗਏ ਹੋਏ ਨੇ ਸਾਰੇ ਆਪਣੇ ਕਿੱਥੇ ਵਾਗੇ? ਸਕੂਲ। ਲਓ ਜੀ, ਸਕੂਲ ਵਾਗੇ। ਚਲੋ ਜੀ, ਇਹਦਾ ਜੀ ਨਹੀਂ ਲੱਗਿਆ, ਦੇਖ ਲਓ ਨਾਭੇ ਆਦਾ ਰਿਹਾ ਜੀ ਤਿੰਨ ਚਾਰ ਦਿਨ, ਇਹ ਤਾਂ ਅੱਜ ਵੀ ਨਹੀਂ ਕਹਿੰਦੀ ਤੇ ਆਉਣ ਨੂੰ। ਚਲੋ ਜੀ ਦੋਸਤੋ, ਮਿਲਦੇ ਹਾਂ ਫਿਰ ਥੋੜੀ ਦੇਰ ਚ, ਠੀਕ ਹੈ ਦੋਸਤੋ। ਲਓ ਜੀ ਦੋਸਤੋ, ਅਸੀਂ ਆ ਗਏ ਮੰਮੀ ਦੀ ਪੈਨਸ਼ਨ ਲੈ ਕੇ, ਜੋ ਕਿ ਸਾਡੇ ਮਿਲਦੀ ਆ ਭਵਾਨੀਗੜ੍ਹ। ਦੇਖੋ ਜੀ, ਪੈਸੇ ਲੈ ਕੇ ਆਏ, ਮੰਮੀ ਦੀ ਪੈਨਸ਼ਨ ਆਈ ਹੈ। ਦੇਖੋ ਜੀ ਦੋਸਤੋ, ਇਹ ਹੈਗੀ ਹੈ ਮੇਰੀ ਮੰਮੀ ਦੀ ਪੈਨਸ਼ਨ ਆਈ ਹੈ। ਦੇਖੋ, ਇਹ ਸਰਕਾਰੀ ਮੁਲਾਜ਼ਮ ਆ, ਇਹਦੀ ਪੈਨਸ਼ਨ ਆਂਦੀ ਆ ਹਰ ਮਹੀਨੇ। ਤੇ ਲਓ ਜੀ ਦੋਸਤੋ, ਅਸੀਂ ਇਹ ਬਣਾਇਆ ਜੀ, ਭਾਬ- ਭਾਬੀ ਨੇ ਸਾਗ ਬਣਾਇਆ ਜੀ। ਦੇਖੋ ਜੀ, ਦੇਖੋ, ਭਾਣਜੀ ਕਹਿੰਦੀ ਆ ਸਾਰੀ ਲੈ ਜਾਓ ਤੁਸੀਂ। ਲਓ ਜੀ, ਅਸੀਂ ਸਾਗ ਵੀ ਲੈ ਕੇ ਜਾਵਾਂਗੇ। ਤੇ ਮੰਮੀ ਦੀ ਆ ਪੈਨਸ਼ਨ ਲੱਗੀ ਹੋਈ ਹੈ ਨਾ ਸਰਕਾਰੀ ਤੇ ਮੁਲਾਜ਼ਮ ਆ ਇਹ, ਤਾਂ ਕਰਕੇ ਸਰਕਾਰੀ ਪੈਨਸ਼ਨ ਲੱਗੀ ਹੋਈ ਹੈ। ਲੈ ਆਇਆ ਜੀ। ਦੇਖੋ ਜੀ, ਇਹ ਲੱਗੇ ਹੋਏ ਨੇ ਵਿਆਹ ਵਾਲੇ ਤੇ ਆਪਣਾ ਉਹ ਕਰਨ। ਚਲੋ ਜੀ, ਵਿਆਹ ਦੇ ਲਵੇ ਦਿਨ ਲੱਗੇ, ਛੇ ਸੱਤ ਦਿਨ ਲੱਗੇ ਰਹਿ ਗਏ ਮਿੱਤਰੋ। ਤੇ ਲਓ ਜੀ, ਮਿਲਦੇ ਆ ਫਿਰ ਥੋੜੀ ਦੇਰ ਚ, ਠੀਕ ਆ ਦੋਸਤੋ। ਲਓ ਜੀ ਦੋਸਤੋ, ਅਸੀਂ ਘਰੇ ਆ ਗਏ। ਲਓ ਜੀ, ਆਪਾਂ ਸਾਗ ਤੜਕਤਾ ਦੋਸਤੋ, ਦੇਖੋ ਜੀ ਕਿਹੋ ਜਿਹਾ ਬਣੂਗਾ, ਦੇਖੀ ਜਾਊਗੀ। ਆਪਾਂ ਨੇ ਤੜਕਦਾ ਸਾਗ। ਤੇ ਲਓ ਜੀ, ਸਾਗ ਲੈ ਕੇ ਆਏ ਤੇ ਪਿੰਡੋਂ। ਇਧਰੋਂ ਸਾਡੇ ਬਣਾਏ ਤੇ ਆਲੂ ਤੇ ਮਟਰ ਬਣਾਏ ਤੇ ਦੋਸਤੋ ਆਪਾਂ ਰਾਤ ਨੂੰ ਖਾ ਲਾਂਗੇ। ਤੇ ਅੱਜ ਸਾਗ ਲੈ ਕੇ ਆਏ ਤੇ ਦੁਪਹਿਰੇ ਸਾਗ, ਹੁਣ ਆਪਾਂ ਤੜਕ ਰਹੇ ਆ ਤੇ ਉਹ ਖਾਵਾਂਗੇ, ਠੀਕ ਆ ਦੋਸਤੋ। ਮਿਲਦੇ ਆ ਫਿਰ ਸ਼ਾਪ ਤੇ, ਲੈ ਕੇ ਜਾਵਾਂਗੇ ਆਪਾਂ ਰੋਟੀ ਤੇ ਬੱਚਿਆਂ ਨੂੰ ਲੈ ਕੇ ਆਵਾਂਗੇ ਸਕੂਲ ਤੋਂ, ਠੀਕ ਆ ਮਿੱਤਰੋ। ਲਓ ਜੀ, ਖੀਰਾ ਕੱਟਿਆ ਜਾ ਰਿਹਾ ਏ।
ਤੇ ਸਾਗ ਆਪਣਾ ਹੋ ਗਿਆ, ਤੜਕ ਤੜਕ ਹੋ ਗਿਆ। ਤੇ ਚਲੋ ਮਿਲਦੇ ਆ ਫਿਰ ਥੋੜੀ ਦੇਰ 'ਚ, ਠੀਕ ਆ ਦੋਸਤੋ। ਰੋਟੀ ਖਾ ਕੇ ਤੇ ਬੱਚਿਆਂ ਨੂੰ ਲੈ ਕੇ ਚੱਲਦੇ ਆ ਫਿਰ ਸ਼ਾਪ ਤੇ, ਠੀਕ ਆ। ਤੁਹਾਨੂੰ ਮੇਰੇ ਨਾਲ ਬਣੇ ਰਹੋ ਤੁਸੀਂ, ਠੀਕ ਆ ਦੋਸਤੋ। ਹੈਲੋ ਦੋਸਤੋ, ਲੋ ਜੀ ਆ ਗਿਆ ਅਸੀਂ ਅੱਜ ਮੰਗਲਵਾਰ ਦੀ ਮੱਥਾ ਟੇਕ ਕੇ ਆਏ ਆ ਤੇ ਸਬਜ਼ੀ ਵਾਸਤੇ ਲੈ ਕੇ ਆਏ ਆ ਸ਼ਲਗਮ ਤੇ ਨੈਂਸੀ ਵੰਡ ਰਹੀ ਆ ਭੋਗ ਸਾਰਿਆਂ ਨੂੰ। ਤੇ ਲੋ ਜੀ ਇੱਧਰ ਬਣ ਰਿਹਾ ਇਹ ਕੀ ਸਬਜ਼ੀ ਬਣਾਈ ਆ? ਉਹ ਆਲੂ, ਤੁਹਾਨੂੰ ਪਤਾ ਹੀ ਆ ਦੁਪਹਿਰ ਦੇ ਬਚੇ ਹੋਏ ਆਲੂ ਨੇ ਤੇ ਸਾਗ ਵੀ ਪਿਆ ਹੋਊਗਾ ਥੋੜਾ ਮੋਟਾ।
ਸਾਗ ਤਾਂ ਬੜੀ ਟੇਸਟੀ, ਬੜੀ ਟੇਸਟੀ।
ਬਾਹਲਾ ਹੀ ਉਹ ਆ ਪਿੰਡੋਂ ਆਇਆ ਸੀ, ਪਿੰਡ ਵਾਲਾ ਸਾਗ ਥੋੜਾ ਜਿਹਾ ਹੀ ਬਣਦਾ। ਤੇ ਅਮਰੂਦ ਆਪਾਂ ਲੈ ਕੇ ਆਏ, ਤੁਹਾਨੂੰ ਪਤਾ ਹੀ ਆ ਦੋਸਤੋ। ਆ ਦੇਖੋ ਅਮਰੂਦ ਪਏ ਨੇ। ਤੇ ਲਓ ਜੀ ਦੋਸਤੋ, ਮਾਧਵ ਹੁਣ ਠੀਕ ਆ ਤੂੰ? ਹੈਂ ਠੀਕ ਆ?
ਉੱਪਰ ਦੇਖ, ਉੱਪਰ ਪਾਪਾ ਜੀ ਪੁੱਛ ਰਹੇ ਨੇ।
ਠੀਕ ਆ। ਲਓ ਜੀ ਹਜੇ ਠੀਕ ਆ, ਪੰਜਾਹ ਪਰਸੈਂਟ ਦਾ ਠੀਕ ਆ ਹਜੇ ਬਿਲਕੁਲ। ਤੇ ਮੰਮੀ ਆ ਲੈ ਕੇ ਆਏ ਦੀ ਪੈਨਸ਼ਨ, ਬਣੀ ਹੋਈ ਆ ਇਹ ਲੱਖਪਤੀ, ਹਜ਼ਾਰਪਤੀ ਬਣੀ ਹੋਈ ਆ ਇਹ। ਤੇ ਲਓ ਜੀ ਦੋਸਤੋ, ਅਸੀਂ ਲੈ ਕੇ ਆਏ ਚਾਰੇ ਬੋਰੇ ਆ। ਦੇਖੋ ਸੁਨੀਲ ਰਾਣਾ ਬੋਰੇ ਲੈ ਕੇ ਆਇਆ ਏ, ਜੋ ਕਿ ਅਸੀਂ ਇੱਕ ਅੱਧੇ ਦਿਨ 'ਚ ਜਾਵਾਂਗੇ, ਜੋ ਕਿ ਪੈਸਿਆਂ ਦਾ ਇੰਤਜ਼ਾਮ ਹੋ ਗਿਆ ਤਾਂ ਤਾਂ ਫਿਰ ਮਾਲ ਲੈਣ ਜਾਵਾਂਗੇ। ਤੇ ਲਓ ਜੀ ਰਵੀਤਾ ਰਾਣੀ ਦੇ ਤੁਹਾਨੂੰ ਦਰਸ਼ਨ ਕਰਾ ਦਿੰਦਾ ਏ। ਲਓ ਜੀ ਕਰੋ ਦਰਸ਼ਨ, ਮਯੰਕ ਨੂੰ ਲੈ ਰਹੀ ਆ। ਤੇ ਠਾਕੁਰ ਜੀ ਦੇ ਵੀ ਕਰਾ ਦਿੰਦਾ ਤੁਹਾਨੂੰ ਦਰਸ਼ਨ। ਲਓ ਜੀ ਦਰਸ਼ਨ, ਠਾਕੁਰ ਜੀ ਦੇ ਕਰੋ ਦਰਸ਼ਨ। ਤੇ ਲਓ ਜੀ ਦੋਸਤੋ, ਮਿਲਦੇ ਆ ਫਿਰ ਆਪਾਂ ਥੋੜੀ ਦੇਰ 'ਚ, ਜੇ ਰੋਟੀ ਬਣ ਰਹੀ ਆ। ਤੇ ਸੋਨੇ ਸੋਹਣੇ ਉਹ ਚੀਰ ਲੈ, ਸਲਾਦ ਚੀਰ ਲੈ। ਤੇ ਲਓ ਜੀ ਦੋਸਤੋ, ਮਿਲਦੇ ਆ ਫਿਰ ਥੋੜੀ ਦੇਰ 'ਚ, ਰੋਟੀ ਖਾਂਦੇ ਆ। ਸਾਗ ਹੋ ਰਿਹਾ ਗਰਮ ਤੇ ਰੋਜ਼ ਆਲੂ ਵੀ ਹੋ ਰਹੇ ਨੇ ਗਰਮ। ਤਾਂ ਤੁਸੀਂ ਵੀ ਖਾਓ ਪ੍ਰਸਾਦ। ਜੈ ਬਜਰੰਗ ਬਲੀ, ਜੈ ਵੀਰ ਹਰ ਹਰ ਮਹਾਦੇਵ। ਲਓ ਜੀ ਦੋਸਤੋ, ਖਾਓ ਪ੍ਰਸਾਦ। ਚਲੋ ਮਿਲਦੇ ਆ ਫਿਰ ਥੋੜੀ ਦੇਰ 'ਚ, ਠੀਕ ਆ ਦੋਸਤੋ। ਹੈਲੋ ਦੋਸਤੋ, ਲੋ ਜੀ ਮਯੰਕ ਰਾਣੇ ਨੂੰ ਅਸੀਂ ਖਿਲਾ ਰਹੇ ਹਾਂ, ਜੋ ਕਿ ਰੋਣ ਲੱਗ ਗਿਆ ਸੀ ਇਹ। ਤੇ ਇਹਦੀ ਮਾਂ ਤਾਂ ਸਾਰਾ ਦਿਨ ਮੋਬਾਈਲ ਦੇਖੀ ਰਹਿੰਦੀ ਆ ਰਵੀਤਾ ਰਾਣੀ, ਤੇ ਰਾਤ ਨੂੰ ਇਹ ਮੇਰੇ ਲਵੇ ਰੱਖ ਦਿੰਦੀ ਆ ਕਿ ਸਵਾਓ ਇਹਨੂੰ। ਤੇ ਲਓ ਜੀ ਆਪਣੇ ਲਵੇ ਖੇਡ ਰਿਹਾ ਇਹ ਮਯੰਕ ਨਾਨਾ, ਮਯੰਕ ਨਾਨੇ।
कितना झूठ बोला जा रहा है, कितना झूठ।
ਹੈਲੋ। ਲਓ ਜੀ ਦੇਖੋ ਜੀ, ਮੋਬਾਈਲ ਦੇਖ ਕੇ ਹਟੀ ਆ ਹੁਣ ਇਹ। ਇਹਦਾ ਮੋਬਾਈਲ ਹੋ ਗਿਆ ਡੈੱਡ। ਇਹ ਹੁਣ ਇਹ ਝੂਠ ਬੋਲ ਰਹੀ ਆ ਤੇ ਸਾਰਾ ਦਿਨ ਮੋਬਾਈਲ ਦੇਖੀ ਜਾਂਦੀ ਆ ਇਹ। ਮਯੰਕ ਨਾਲ ਮੈਂ ਇਹਦਾ ਸਵਾ ਦੂੰਗਾ ਦੋ ਮਿੰਟਾਂ 'ਚ ਇਹਨੂੰ।
आज फिर आज सारी रात तुम ही जगोगे। ਆਹੋ।
ਕਿਉਂ ਪੁੱਤ, ਹੈਂ ਸੋਈ ਸੋਈ ਕਰੂਗਾ ਨਾ। ਲਓ ਜੀ ਦੋਸਤੋ, ਹੁਣ ਅਸੀਂ ਚਾਹ ਪੀ ਕੇ ਸੋਵਾਂਗੇ। ਤੇ ਲਓ ਜੀ ਮਿੱਤਰੋ,
वो बंदा देख लो कैसा है जो चाय पी के सो रहा है। दुनिया चाय पी के उठा करे।
ਆਹੋ ਚਾਹ ਦੁੱਧ ਪੀ ਕੇ।
हाँ बस ऐसे ही तुम खिलाओगे जैसा उल्टा उल्टा कर रहे हो।
ਤੇ ਲੈ ਲਓ ਜੀ ਦੋਸਤੋ, ਆਪਾਂ ਨੇ ਦੇਖੋ ਜੀ ਮਯੰਕ ਨਾਨਾ, ਮਯੰਕ ਨਾਨੇ ਆਏ ਹੈਲੋ ਕਰੋ, ਹੈਲੋ ਕਰੋ, ਰਾਧੇ ਰਾਧੇ ਕਰੋ, ਰਾਧੇ ਰਾਧੇ ਹੈਲੋ ਕਰੋ ਸਾਰਿਆਂ ਨੂੰ।
हम्म। लो जी पोजी। जय हिंद करेगा ये तो।
ਰਾਮ ਰਾਮ ਕਰੋ, ਰਾਮ ਰਾਮ।
जय हिंद।
ਲਓ ਜੀ ਦੋਸਤੋ, ਅਸੀਂ ਅੱਜ ਥੱਕ ਗਏ ਕਿਉਂਕਿ ਅੱਜ ਸਾਰੇ ਸ਼ਹਿਰ 'ਚ ਜਿਹੜਾ ਥੋੜ੍ਹਾ ਜਿਹਾ ਆਪਣੇ ਧੂੰਆਂ ਧੂੰਆਂ ਹੋਇਆ ਪਿਆ ਏ, ਜੋ ਕਿ ਜੀਰਿਆਂ ਨੂੰ ਅੱਗ ਲੱਗ ਰਹੀ ਆ। ਤੇ ਚਲੋ ਕੋਈ ਗੱਲ ਨਹੀਂ, ਇੱਕ ਦੋ ਦਿਨਾਂ ਦਾ ਕੰਮ ਆ ਤੇ ਹਟ ਜੂਗਾ ਹਰ ਸਾਲ ਦੀ ਤਰ੍ਹਾਂ। ਤੇ ਲਓ ਜੀ ਮਿੱਤਰੋ, ਲਓ ਜੀ ਮਿਲਦੇ ਆ ਫਿਰ ਅਗਲੇ vlog 'ਚ।
Mayank, Mayank,
ਠੀਕ ਹੈ ਦੋਸਤੋ, ਜਬ ਤੱਕ ਕੇ ਲਈ ਬਾਏ bye करते हैं दोस्तों।
Mayank, Mayank करेगा bye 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 bye.
बाय bye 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 करो मयंक, bye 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 कर रहा है मयंक दोस्तों।
जय हिंद, जय हिंद।
जय हिंद भी करो, जय हिंद। लो जी, लो जी भाई, जय हिंद बोलता है ने। ठीक है जी, जय हिंद।